ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਹਰਦੀਪ ਕੌਰ, ਤੁਹਾਡਾ ਮੇਰੇ YouTube channel organic gardening ਉੱਨੀ ਅਠਾਰਾਂ ਤੇ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਤਾਂ ਜੀ ਮੈਂ ਗੱਲ ਕਰੂੰਗੀ ਘੱਟ ਖਰਚੇ ਦੇ ਵਿੱਚ, ਲੋ ਬਜਟ ਦੇ ਵਿੱਚ ਤੁਸੀਂ ਕਿਵੇਂ ਛੱਤ ਤੇ ਸਬਜ਼ੀਆਂ, ਫਲ, ਬੂਟੇ ਲਗਾ ਸਕਦੇ ਹੋ ਤੇ ਇਹਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੂੰਗੀ। ਸਭ ਤੋਂ ਪਹਿਲਾਂ ਜੀ ਜਪਜੀ ਨੂੰ ਮੇਰੇ ਵੱਲੋਂ ਹੈਪੀ ਬਰਥਡੇ। ਪੁੱਤ, ਵਾਹਿਗੁਰੂ ਤੈਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਲੰਬੀ ਉਮਰਾਂ ਬਖਸ਼ੇ ਪੁੱਤ। ਤੇ ਅੱਜ ਅੱਠ ਅਗਸਤ ਹੈ ਜੀ, ਅੱਠ ਅਗਸਤ ਨੂੰ, ਅੱਠ ਅੱਠ ਨੂੰ ਮੇਰੀ ਛੋਟੀ ਬੇਟੀ ਜਪਜੀ ਦਾ ਬਰਥਡੇ ਹੁੰਦਾ ਤੇ ਅੱਜ ਉਹਦਾ ਬਰਥਡੇ ਹੈ। ਬਰਥਡੇ ਸਪੈਸ਼ਲ ਤੇ ਜੀ ਅੱਜ ਮੈਂ ਇਹੀ ਵੀਡੀਓ ਸ਼ੇਅਰ ਕਰੂੰਗੀ ਕਿ ਘੱਟ ਖਰਚੇ ਦੇ ਵਿੱਚ ਆਪਾਂ ਕਿਵੇਂ ਛੱਤ ਤੇ ਆਪਣਾ ਫਲ, ਸਬਜ਼ੀਆਂ, ਬੂਟੇ ਲਗਾਉਣ ਦਾ ਸੁਪਨਾ ਕਿਵੇਂ ਪੂਰਾ ਕਰ ਸਕਦੇ ਹਾਂ। ਇਹਦੀ ਫੁੱਲ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰੂੰਗੀ, ਬਣੇ ਰਹੋ ਵੀਡੀਓ ਦੇ ਵਿੱਚ। ਅਗਰ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਔਨ ਕਰ ਦਿਓ ਜੀ ਤੇ ਲਾਸਟ ਵਿੱਚ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀ ਜਾਣਕਾਰੀ ਕਿਵੇਂ ਦੀ ਲੱਗੀ। ਅਗਰ ਕੋਈ ਸਵਾਲ ਜਵਾਬ ਹੋਇਆ ਤਾਂ ਵੀ ਮੈਨੂੰ ਕਮੈਂਟ ਰਾਹੀਂ ਪੁੱਛ ਸਕਦੇ ਹੋ ਜੀ। ਚਲੋ ਆਪਾਂ ਆਪਣੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਆ ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਜਿਹੜੇ ਗਮਲੇ ਨੇ ਇੱਟਾਂ ਦੇ ਸਟੈਂਡ ਰੱਖਿਆ ਹੋਇਆ ਜੀ। ਜਿਹੜਾ ਗਮਲੇ ਦੇ ਨੀਚੇ ਡਰੇਨ ਹੋਲ ਹੁੰਦਾ, ਇੱਕ ਤਾਂ ਉਹਦੇ ਵਿੱਚੋਂ ਪਤਾ ਲੱਗ ਜਾਂਦਾ ਕਿ ਓਵਰ ਵਾਟਰਿੰਗ ਤਾਂ ਨਹੀਂ ਹੋ ਗਈ, ਜ਼ਿਆਦਾ ਪਾਣੀ ਤਾਂ ਨਹੀਂ ਆਪਾਂ ਬੂਟੇ ਦੇ ਵਿੱਚ ਪਾ ਰਹੇ ਜਿਹੜਾ ਜਮ੍ਹਾਂ ਹੋ ਰਿਹਾ, ਡਰੇਨ ਹੋਲ ਰਾਹੀਂ ਪਾਣੀ ਨਿਕਲ ਰਿਹਾ, ਡਰੇਨ ਹੋਲ ਤਾਂ ਨਹੀਂ ਬੰਦ। ਇਹ ਗੱਲ ਦਾ ਫਾਇਦਾ ਹੋ ਜਾਂਦਾ। ਇੱਕ ਜਿਹੜਾ ਇੱਟਾਂ ਨੇ ਉਹ ਸਟੈਂਡ ਦਾ ਕੰਮ ਕਰਦੀਆਂ ਨੇ ਜੀ। ਤੁਸੀਂ ਲੋਹੇ ਦਾ ਸਟੈਂਡ ਲਾਓਗੇ, ਦੇਖੋ ਉਹਨੂੰ ਹਰ ਵਾਰ ਪੇਂਟ ਕਰਨ ਦੀ ਜ਼ਰੂਰਤ ਪਊਗੀ ਤੇ ਬਾਰਿਸ਼ ਦੇ ਦਿਨਾਂ ਵਿੱਚ ਉਹਨੂੰ ਜਰ ਲੱਗ ਜਾਂਦੀ ਆ। ਤੇ ਇਹਨੂੰ ਕੋਈ ਇੱਟਾਂ ਨੂੰ ਨੁਕਸਾਨ ਨਹੀਂ ਹੈਗਾ। ਤੁਹਾਡੇ ਘਰੇ ਇੱਟਾਂ ਨੇ ਜਾਂ ਟਾਈਲਾਂ ਨੇ, ਕਿਸੇ ਦੋ ਚੀਜ਼ਾਂ ਦੀ ਮਦਦ ਦੇ ਨਾਲ ਤੁਸੀਂ ਇਸ ਤਰ੍ਹਾਂ ਸਟੈਂਡ ਬਣਾ ਸਕਦੇ ਹੋ। ਇਹਦੇ ਨਾਲ ਛੱਤ ਤੇ ਨਮੀ ਆਉਂਦੀ ਹੈ ਕਿ ਨਹੀਂ, ਇਹਦੇ ਬਾਰੇ ਵੀ ਤੁਹਾਨੂੰ ਟਾਈਮ ਟਾਈਮ ਤੇ ਪਤਾ ਲੱਗਦਾ ਰਹੂਗਾ। ਇਹ ਹੋ ਗਿਆ ਜੀ ਛੱਤ ਨੂੰ ਬਚਾਉਣ ਦਾ ਤਰੀਕਾ ਤੇ ਇਹ ਤਰੀਕੇ ਨੂੰ ਜ਼ਰੂਰ ਵਰਤਿਓ। ਜਿੱਦਾਂ ਦਾ ਵੀ ਤੁਹਾਡੇ ਕੋਲ ਦੋ ਪੀਸ ਹੈਗੇ ਨੇ ਇੱਟਾਂ ਦੇ, ਆਪਣੇ ਟਾਈਲਾਂ ਦੇ, ਉਹਨਾਂ ਨੂੰ ਵਰਤ ਕੇ ਤੁਸੀਂ ਆਪਣੀ ਛੱਤ ਨੂੰ ਬਚਾ ਸਕਦੇ ਹੋ। ਇਹਦੇ ਨਾਲ ਕੋਈ ਨੁਕਸਾਨ ਨਹੀਂ ਹੋਇਆ ਜੀ। ਮੈਨੂੰ ਵੈਸੇ ਤਾਂ ਇੰਨੇ ਵੱਡੇ ਬਗੀਚੇ ਬਣਾਏ ਨੂੰ ਤਿੰਨ ਸਾਲ ਹੋ ਚੁੱਕੇ ਨੇ, ਪਰ ਮੈਂ ਜਿਹੜਾ ਇਹ ਸ਼ੌਂਕ ਆ ਮੇਰਾ ਉਹ ਸ਼ੁਰੂ ਤੋਂ ਆ ਜੀ। ਪਹਿਲਾਂ ਥੋੜਾ ਘੱਟ ਸੀ, ਹੁਣ ਥੋੜਾ ਜਿਹਾ ਆਪਣੇ ਜਿਹੜਾ ਆਪਣੇ ਬੂਟੇ ਵਗੈਰਾ ਤੁਸੀਂ ਦੇਖ ਰਹੇ ਹੋ, ਸ਼ੌਂਕ ਆਪਾਂ ਨੇ ਵਧਾ ਲਿਆ, ਆਪਣੇ ਘਰ ਦੇ ਵਿੱਚ ਗਮਲੇ ਵਗੈਰਾ ਵੀ ਵਧਾ ਲਏ, ਕਿਉਂਕਿ ਦੇਖੋ ਸ਼ੌਂਕ ਦੀ ਜਿਹੜੀ ਸ਼ੁਰੂਆਤ ਆ ਉਹ ਸਟੈਪ ਬਾਏ ਸਟੈਪ ਹੁੰਦੀ ਹੈ ਜੀ। ਆਪਾਂ ਇੱਕ ਕਦਮ ਚੱਕਾਂਗੇ, ਫਿਰ ਦੂਜਾ ਕਦਮ ਚੱਕਾਂਗੇ, ਇਸ ਤਰ੍ਹਾਂ ਸਟੈਪ ਬਾਏ ਸਟੈਪ ਆਪਾਂ ਅੱਗੇ ਵਧਦੇ ਜਾਵਾਂਗੇ ਜੀ। ਇਸ ਤਰ੍ਹਾਂ ਤੁਸੀਂ ਪਹਿਲੀ ਕੋਸ਼ਿਸ਼ ਇਹੀ ਕਰਿਓ, ਜਿਹੜੀ ਛੱਤ ਦੀ ਸਲਾਬ ਹੈ, ਕੋਈ ਸਲਾਬ ਨਹੀਂ ਆਉਂਦੀ ਜੀ, ਕੋਈ ਨੁਕਸਾਨ ਨਹੀਂ ਹੁੰਦਾ। ਕਈ ਵਾਰ ਆਪਣੇ ਨੂੰ ਕਹਿੰਦੇ ਨੇ ਛੱਤ ਦੇ ਉੱਤੇ ਭਾਰੀ ਗਮਲੇ ਰੱਖਣ ਨਾਲ ਛੱਤ ਦਬ ਜਾਂਦੀ ਆ ਜਾਂ ਨੁਕਸਾਨ ਹੁੰਦਾ, ਇਸ ਤਰ੍ਹਾਂ ਦੀ ਵੀ ਕੋਈ ਗੱਲ ਨਹੀਂ। ਤੁਸੀਂ ਛੱਤ ਤੇ ਗਮਲੇ ਤਾਂ ਮੇਰੇ ਕੋਲ ਲਿਮਟਿਡ ਜਿਹੇ ਨੇ ਜੀ। ਦੂਸਰਾ ਪੁਆਇੰਟ ਹੈ, ਪਹਿਲਾ ਪੁਆਇੰਟ ਹੋ ਗਿਆ ਜੀ ਆਪਣੇ ਕੋਲ ਸਟੈਂਡ ਦਾ, ਸਟੈਂਡ ਦਾ ਆਪਾਂ ਇੱਟਾਂ ਲਗਾ ਲਈ। ਦੂਸਰੇ ਪੁਆਇੰਟ ਦੀ ਗੱਲ ਕਰਾਂਗੇ ਜੀ। ਦੂਸਰਾ ਪੁਆਇੰਟ ਹੈਗਾ ਜੀ ਆਪਣੇ ਕੋਲ ਗਰੋ ਬੈਗ। ਗਰੋ ਬੈਗ ਨਾ ਲਾਈਟ weight ਹੁੰਦੇ ਨੇ ਜੀ।
ਆਹ ਦੇਖ ਸਕਦੇ ਹੋ, ਗਰੋ ਆਪਣੇ ਕੋਲ ਲਾਈਟ weight ਨੇ। ਇਹਨਾਂ ਨਾਲ ਇੱਕ ਤਾਂ ਜੀ ਲਾਈਟ weight ਹੋਣ ਕਰਕੇ ਇਹ ਛੱਤ ਤੇ ਜ਼ਿਆਦਾ ਭਾਰੀ ਨਹੀਂ ਹੈਗੇ, ਜਿਹਦੇ ਕਰਕੇ ਛੱਤ ਤੇ ਜ਼ਿਆਦਾ ਲੋਡ ਨਹੀਂ ਪੈਂਦਾ। ਇਸ ਕਰਕੇ ਤੁਸੀਂ ਦੂਸਰਾ ਪੁਆਇੰਟ ਇਹੀ ਆ ਕਿ ਗਮਲਿਆਂ ਦੀ ਜਗ੍ਹਾ ਤੁਸੀਂ ਗਰੋ ਬੈਗ ਵਰਤ ਸਕਦੇ ਹੋ। ਥੈਲਿਆਂ ਨੂੰ ਇਸ ਤਰ੍ਹਾਂ ਫੋਲਡ ਕਰਕੇ ਉਹਨਾਂ ਦੇ ਵਿੱਚ ਇਸ ਤਰ੍ਹਾਂ ਮਿੱਟੀ ਔਰ ਖਾਦ ਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ। ਇਹ ਜਿਹੜੇ ਗਰੋ ਬੈਗ ਨੇ ਆਪਾਂ ਨੂੰ ਕਈ ਫਾਇਦੇ ਦਿੰਦੇ ਨੇ ਜੀ। ਇਹਦੇ ਵਿੱਚ ਪਹਿਲਾ ਫਾਇਦਾ ਤਾਂ ਦੇਖੋ ਆਪਾਂ ਪਲਾਂਟਸ ਲਗਾ ਸਕਦੇ ਹਾਂ, ਸਾਗ, ਪਾਲਕ, ਮੇਥੇ ਔਰ ਗਰਮੀ ਦੀਆਂ ਸਬਜ਼ੀਆਂ, ਸਰਦੀ ਦੀਆਂ ਸਬਜ਼ੀਆਂ ਔਰ ਬਰਸਾਤ ਦੀਆਂ ਸਬਜ਼ੀਆਂ ਵੀ ਮੈਂ ਲਗਾਈਆਂ ਨੇ। ਤੇ ਇਸ ਤਰ੍ਹਾਂ ਤੁਸੀਂ ਗਰੋ ਬੈਗ ਤੋਂ ਕਈ ਕੰਮ ਲੈ ਸਕਦੇ ਹੋ। ਜਿਵੇਂ ਹੁਣ ਘਰ ਦੇ ਵਿੱਚ ਨਾ, ਤੀਸਰੇ ਪੁਆਇੰਟ ਨੂੰ ਤੀਸਰੇ ਪੁਆਇੰਟ ਨੂੰ ਹਜੇ ਮੈਂ ਪੈਂਡਿੰਗ ਰੱਖੂੰਗੀ, ਕਿਉਂਕਿ ਤੀਸਰਾ ਪੁਆਇੰਟ ਇਹਦੇ ਵਿੱਚ ਮੇਰਾ ਦੱਸਣ ਦਾ ਇਹ ਆ ਕਿ ਗਰੋ ਬੈਗ ਦੇ ਵਿੱਚ ਆਪਾਂ ਨੇ ਜਿਹੜੇ ਰਸੋਈ ਦੇ ਵਿੱਚੋਂ ਫਲਾਂ ਸਬਜ਼ੀਆਂ ਛਿਲਕੇ ਨਿਕਲਦੇ ਨੇ, ਉਹਨਾਂ ਦੀ ਤੁਸੀਂ ਖਾਦ ਤਿਆਰ ਕਰਨੀ ਆ ਤਾਂ ਗਰੋ ਬੈਗ ਦੇ ਵਿੱਚ ਕਰ ਸਕਦੇ ਹੋ। ਕਈ ਵਾਰ ਇਹ ਹੁੰਦਾ ਘਰ ਦੇ ਵਿੱਚ ਕੋਈ ਕੰਟੇਨਰ ਨਹੀਂ ਹੁੰਦਾ, ਕੋਈ ਬਾਲਟੀ ਵਗੈਰਾ ਨਹੀਂ ਹੁੰਦੀ ਖਾਦ ਬਣਾਉਣ ਲਈ, ਤਾਂ ਇਹ ਬੈਸਟ ਤਰੀਕਾ ਜੀ, ਕਿਉਂਕਿ ਕਿਚਨ ਵੇਸਟ ਬਹੁਤ ਜ਼ਿਆਦਾ ਨਿਕਲਦਾ ਘਰ ਦੇ ਵਿੱਚੋਂ, ਹਨਾ, ਫਲਾਂ ਸਬਜ਼ੀਆਂ ਛਿਲਕੇ ਬਹੁਤ ਜ਼ਿਆਦਾ ਹੁੰਦੇ ਨੇ। ਤਾਂ ਮੇਰੇ ਕੋਲ ਵੀ ਜਿਹਦੇ ਜਿਹੜੀਆਂ ਦੋ ਬਾਲਟੀਆਂ ਜਿਨ੍ਹਾਂ 'ਚ ਮੈਂ ਖਾਦ ਬਣਾਉਣੀ ਆ ਉਹ ਭਰ ਜਾਂਦੀਆਂ ਨੇ, ਤਾਂ ਉਹਨਾਂ ਨੂੰ ਸਟੋਰ ਕਰਨ ਦਾ ਜਾਂ ਦੁਬਾਰਾ ਖਾਦ ਬਣਾਉਣੀ ਆ ਉਹ ਮੈਂ ਗਰੋ ਬੈਗ ਦੇ ਵਿੱਚ ਬਣਾਉਣੀ ਆ ਜੀ। ਉਸ ਸਾਈਡ ਮੇਰੀ ਖਾਦ ਬਣਾ ਕੇ ਰੱਖੀ ਹੋਈ ਆ, ਉਹ ਵੀ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਦੀ ਆ ਜੀ। ਇਹਦੇ ਨੀਚੇ ਵੀ ਆਪਾਂ ਨੇ ਇੱਟਾਂ ਦੀ ਵਰਤੋਂ ਕੀਤੀ ਹੈ ਜੀ ਸਟੈਂਡ ਦੇ ਤੌਰ ਤੇ। ਇਹਦੇ ਵਿੱਚ ਹੀ ਆਪਣੇ ਕਿਚਨ ਵੇਸਟ ਨੂੰ ਦੱਬਿਆ ਹੋਇਆ, ਗਲ ਸੜ ਕੇ ਉਹ ਤਿਆਰ ਹੋ ਜਾਊਗਾ। ਉਹਦੇ ਵਿੱਚ ਅਰਬੀ ਲਗਾਈ ਆ। ਇਸ ਤਰ੍ਹਾਂ ਮੇਰੇ ਕੋਲ ਗਰੋ ਬੈਗ ਬਹੁਤ ਨੇ, ਮੇਰੇ ਕੋਲ ਕਮ ਸੇ ਕਮ ਡੇਢ ਸੌ ਤੱਕ ਪਲਾਂਟ ਹੈਗਾ ਜੀ ਛੱਤ ਤੇ। ਤੇ ਬਹੁਤ ਖੁਸ਼ੀ ਮਿਲਦੀ ਹੈ ਜੀ ਘਰ ਦੇ ਵਿੱਚ ਹਰਿਆਲੀ ਹੋਵੇ, ਘਰ ਦੀ ਦਾਲ ਸਬਜ਼ੀ ਹੋਵੇ। ਦੇਖੋ ਆਪਾਂ ਫੁੱਲ ਬੂਟੇ ਲਗਾਉਣੇ ਆ ਜੀ, ਉਹ ਵੀ ਚਲੋ ਇੱਕ ਸ਼ੌਂਕ ਆ। ਫੁੱਲ ਬੂਟਿਆਂ ਦੇ ਵਿੱਚ ਜੇ ਆਪਾਂ ਸਬਜ਼ੀਆਂ ਵਗੈਰਾ ਛੋਟੀਆਂ ਛੋਟੀਆਂ ਜੋ ਡੇਲੀ ਰੂਟੀਨ 'ਚ ਆਪਾਂ ਵਰਤਦੇ ਆ ਉਹਨਾਂ ਨੂੰ ਐਡ ਕਰਾਂਗੇ, ਉਹਦੇ ਨਾਲ ਆਪਾਂ ਸਿਹਤਮੰਦ ਰਹਾਂਗੇ ਜੀ। ਚਾਹੇ ਘਰ ਦੇ ਵਿੱਚ ਸਬਜ਼ੀ ਆਪਾਂ ਨੂੰ ਥੋੜ੍ਹੀ ਮਿਲਦੀ ਆ, ਪਰ ਇਹ ਗੱਲ ਨੂੰ ਧਿਆਨ ਰੱਖਿਓ ਜੀ। ਕਈ ਵਾਰ ਮੈਨੂੰ ਇੱਕ ਸਵਾਲ ਆਇਆ ਸੀ, ਕਹਿੰਦੇ ਅੱਧਾ ਕਿਲੋ ਅਰਬੀ ਲਗਾਈ ਆ ਤੁਸੀਂ, ਚਾਰ ਪੰਜ ਕਿਲੋ ਅਰਬੀ ਲਈ ਇੰਨੀ ਮਿਹਨਤ ਕਰਦੇ ਹੋ। ਦੇਖੋ ਦੋਸਤੋ, ਇੱਕ ਛੋਟੀ ਜਿਹੀ ਗੱਲ ਹੈ, ਬੇਸ਼ੱਕ ਇਹ ਚਾਰ ਪੰਜ ਕਿਲੋ ਅਰਬੀ ਆ, ਸਪਰੇਆਂ ਦਵਾਈਆਂ ਤੋਂ ਫ੍ਰੀ ਹੈ ਜੀ, ਘਰ ਦੀ ਆਰਗੈਨਿਕ ਖਾਦ ਅਰਬੀ ਤਿਆਰ ਕਰ ਰਹੇ ਹਾਂ ਆਪਾਂ। ਤਾਂ ਜਿਹੜੀ ਘਰ ਦੀ ਸਬਜ਼ੀ ਹੁੰਦੀ ਆ ਨਾ, ਉਹ ਹੈਲਦੀ ਹੁੰਦੀ ਆ। ਸਿਹਤ ਦੇ ਉੱਪਰ ਜੀ ਮਿਹਨਤ ਨਹੀਂ ਦੇਖੀਦੀ, ਮਿਹਨਤ ਕਰੋ, ਆਪਣੀ ਸਿਹਤ ਨੂੰ ਪਹਿਲਾਂ ਰੱਖ ਕੇ ਚੱਲੋ। ਇਸ ਕਰਕੇ ਜੀ ਕਦੇ ਇਹ ਨਾ ਦੇਖੋ ਕਿ ਆਪਾਂ ਨੂੰ ਫਲ ਕਿੰਨਾ ਮਿਲੂਗਾ, ਇਹ ਦੇਖੋ ਕਿ ਅਸੀਂ ਮਿਹਨਤ ਕਰਨੀ ਆ ਔਰ ਆਪਣੇ ਰਸਤੇ ਤੇ ਚੱਲਦੇ ਜਾਣਾ, ਤਾਂ ਮਿਹਨਤ ਨੂੰ ਫਲ ਲੱਗਦੇ ਨੇ ਜੀ। ਇਸ ਤਰ੍ਹਾਂ ਹੀ ਨਾ ਮੈਂ ਬੀਜਾਂ ਤੋਂ ਅਮਰੂਦ ਤਿਆਰ ਕੀਤਾ ਸੀ, ਹਾਈਬ੍ਰਿਡ ਨਹੀਂ ਸੀ ਉਹ, ਸਿਰਫ ਬੀਜਾਂ ਤੋਂ ਦੇਸੀ ਅਮਰੂਦ ਤੋਂ ਤਿਆਰ ਕੀਤਾ ਤੇ ਉਹਨੂੰ ਫਲ ਲੱਗਣਾ ਸ਼ੁਰੂ ਹੋ ਗਿਆ। ਤਾਂ ਉਹ ਮੈਨੂੰ ਉਦਾਹਰਨ ਤੌਰ ਤੇ ਮੇਰੇ ਘਰ ਦੇ ਵਿੱਚ ਪ੍ਰੈਜ਼ੈਂਟ ਆ, ਤਾਂ ਮੈਂ ਸ਼ੇਅਰ ਕਰ ਰਹੀ ਹਾਂ। ਇਸ ਕਰਕੇ ਮਿਹਨਤ ਕਰਦੇ ਰਹੋ, ਸਬਜ਼ੀ ਤਾਂ ਤੁਹਾਨੂੰ ਥੋੜ੍ਹੀ ਮਿਲੇ, ਪਰ ਤੁਸੀਂ ਕੋਸ਼ਿਸ਼ ਕਰੋ ਘਰ ਦੇ ਵਿੱਚ ਉਗਾਓ ਜੀ।
ਤੀਸਰਾ ਪੁਆਇੰਟ ਆਪਣਾ ਇਹੀ ਸੀਗਾ ਜੀ ਖਾਦ ਦਾ। ਖਾਦ ਤੁਸੀਂ ਪਾਥੀਆਂ ਤੋਂ ਵੀ ਤਿਆਰ ਕਰ ਸਕਦੇ ਹੋ। ਪਾਥੀਆਂ ਭੰਨ ਭੰਨ ਕੇ ਉਹਨਾਂ ਨੂੰ ਸਟੋਰ ਕਰਕੇ ਰੱਖ ਕੇ ਮਿੱਟੀ ਦੇ ਵਿੱਚ ਮਿਕਸ ਕਰਕੇ ਵੀ ਰੱਖ ਸਕਦੇ ਹੋ। ਆਹ ਦੇਖੋ, ਜਿਹੜੀ ਆ ਮਿੱਟੀ ਦਬ ਗਈ ਜੀ, ਇਹਦੇ ਵਿੱਚ ਨਾ ਰਸੋਈ ਦੇ ਵਿੱਚੋਂ ਮੇਰੇ ਕੋਲ ਵੇਸਟ ਕਚਰਾ ਸੀ, ਉਹ ਦਬ ਗਿਆ। ਦਬਣ ਨਾਲ ਹੀ ਨੀਚੇ ਨੂੰ ਬੈਠ ਗਈ ਮਿੱਟੀ ਤੇ ਇਸ ਤਰ੍ਹਾਂ ਇਹਨੂੰ ਫਿਰ ਮਿੱਟੀ ਨਾਲ ਕਵਰ ਕਰ ਦਾਂਗੇ। ਤੇ ਇਸ ਤਰ੍ਹਾਂ ਤੁਸੀਂ ਜਿਹੜੀ ਕਿਚਨ ਵੇਸਟ ਦੀ ਖਾਦ ਆ ਜਾਂ ਪਾਥੀਆਂ ਦੀ ਖਾਦ ਆ, ਕਾਊ ਡੰਗ ਕੰਪੋਸਟ, ਇਹਦੀ ਵੀਡੀਓ ਤੁਹਾਨੂੰ ਮੇਰੇ ਚੈਨਲ ਤੇ ਮਿਲ ਜੂਗੀ, ਉਹ ਵੀ ਤੁਸੀਂ ਦੇਖ ਸਕਦੇ ਹੋ। ਪਰ ਇਸ ਤਰ੍ਹਾਂ ਆਪਣੀ ਖਾਦ ਦੀ ਜਿਹੜੀ ਪਰੇਸ਼ਾਨੀ ਉਹ ਵੀ ਦੂਰ ਹੋ ਜਾਂਦੀ ਹੈ ਜੀ। ਘਰ ਦੇ ਵਿੱਚੋਂ ਦੇਖੋ ਪਾਥੀਆਂ ਵਗੈਰਾ, ਮੱਝਾਂ, ਜਾਨਵਰ ਅੱਜ ਕੱਲ੍ਹ ਬਹੁਤ ਦੇ ਘਰ ਦੇ ਵਿੱਚ ਹੈਗੇ ਨੇ, ਰੱਖੇ ਹੋਏ ਨੇ। ਬਾਕੀ ਤੇ ਅਗਰ ਤੁਸੀਂ ਪਾਥੀਆਂ ਦੀ ਖਾਦ ਇੱਕ ਵਾਰ ਖਰੀਦ ਕੇ ਆਪਣਾ ਗਰੋ ਬੈਗ ਦੇ ਵਿੱਚ ਜਾਂ ਗਮਲੇ ਨੂੰ ਤਿਆਰ ਕਰ ਲੈਂਦੇ ਹੋ, ਉਸ ਤੋਂ ਬਾਅਦ ਤੁਸੀਂ ਮਹੀਨੇ ਜਾਂ ਪੰਦਰਾਂ ਦਿਨ ਬਾਅਦ ਜਿਹੜੀ ਖਾਦ ਦੇਣੀ ਆ, ਉਹ ਤੁਸੀਂ ਰਸੋਈ ਤੋਂ ਤਿਆਰ ਕੀਤੀ ਖਾਦ ਦੇ ਸਕਦੇ ਹੋ। ਤੇ ਇਸ ਤਰ੍ਹਾਂ ਜੀ ਆਪਣੀ ਤੀਸਰੀ ਖਾਦ ਦੀ ਸਮੱਸਿਆ ਵੀ ਦੂਰ ਹੋ ਜਾਂਦੀ ਆ। ਤੇ ਚੌਥੀ ਹੈਗੀ ਜੀ ਆਪਣੀ ਮਿੱਟੀ। ਮਿੱਟੀ ਜੇ ਤੁਹਾਡੇ ਆਸ-ਪਾਸ ਕੋਈ ਪਲਾਟ ਖਾਲੀ ਆ, ਚਲੋ ਆਪਣਾ ਸਰਕਲ ਹੁੰਦਾ ਜੀ ਇੱਕ, ਉੱਥੋਂ ਆਪਾਂ ਨੂੰ ਮਿੱਟੀ ਮਿਲ ਜਾਂਦੀ ਹੈ। ਅਗਰ ਪਲਾਟ 'ਚੋਂ ਨਹੀਂ ਮਿਲਦੀ, ਵੈਸੇ ਚਲੋ ਕਈ ਵਾਰ ਦਿੱਕਤ ਵੀ ਆ ਜਾਂਦੀ, ਪਲਾਟ 'ਚੋਂ ਨਹੀਂ ਮਿੱਟੀ ਮਿਲਦੀ ਤਾਂ ਨਰਸਰੀ ਦੇ ਵਿੱਚੋਂ ਮੁੱਲ ਵੀ ਮਿੱਟੀ ਮਿਲ ਜਾਂਦੀ ਆ, ਜਾਂ ਫਿਰ ਖੇਤ ਹੁੰਦੇ ਨੇ, ਖੇਤਾਂ 'ਚੋਂ ਮਿੱਟੀ ਮਿਲ ਜਾਂਦੀ ਆ ਜੀ। ਸਭ ਦਾ ਆਪਣਾ ਆਪਣਾ ਇੱਕ ਸਰਕਲ ਹੁੰਦਾ, ਉਸ ਹਿਸਾਬ ਨਾਲ ਆਪਾਂ ਮਿੱਟੀ ਅਰੇਂਜ ਕਰ ਸਕਦੇ ਹਾਂ। ਤੇ ਤੁਹਾਨੂੰ ਕਿਹੜੇ ਤਰੀਕੇ ਨਾਲ ਤੁਸੀਂ ਮਿੱਟੀ ਅਰੇਂਜ ਕਰ ਸਕਦੇ ਹੋ, ਉਹ ਤੁਹਾਨੂੰ ਜਿਹੜਾ ਬੈਸਟ ਲੱਗੇ ਉਹ ਤਰੀਕੇ ਨਾਲ ਮਿੱਟੀ ਅਰੇਂਜ ਕਰ ਸਕਦੇ ਹੋ। ਨਹੀਂ ਫਿਰ ਮਿੱਟੀ ਨੂੰ ਮੁੱਲ ਨਰਸਰੀ ਤੋਂ ਖਰੀਦ ਸਕਦੇ ਹੋ। ਨਰਸਰੀ ਦੇ ਵਿੱਚੋਂ ਤੁਹਾਨੂੰ ਖਾਦ ਔਰ ਮਿੱਟੀ ਦੋਨੋਂ ਮਿਲ ਜਾਣਗੇ। ਤੇ ਇਸ ਤਰ੍ਹਾਂ ਜਿਹੜੀ ਤੁਹਾਡੀ ਮਿੱਟੀ ਦੀ ਸਮੱਸਿਆ ਇਹ ਵੀ ਦੂਰ ਹੋ ਜੂਗੀ। ਇਹ ਹੋ ਗਈਆਂ ਜੀ ਆਪਣੀਆਂ ਚਾਰ ਮੇਨ ਗੱਲਾਂ: ਸਟੈਂਡ, ਗਮਲਾ, ਗਮਲੇ ਦੀ ਜਗ੍ਹਾ ਗਰੋ ਬੈਗ ਨੂੰ ਵਰਤੋ, ਔਰ ਖਾਦ, ਖਾਦ ਦੀ ਜਗ੍ਹਾ ਪਾਥੀਆਂ ਤੇ ਕਿਚਨ ਵੇਸਟ ਨੂੰ ਵਰਤੋ, ਔਰ ਮਿੱਟੀ। ਇਹ ਹੋ ਗਈਆਂ ਜੀ ਮੇਨ ਗੱਲਾਂ। ਇਹ ਆਪਣੇ ਕੋਲ ਘਰ ਦੇ ਵਿੱਚ ਆਈਟਮਾਂ ਪੂਰੀਆਂ ਨੇ ਤਾਂ ਆਪਾਂ ਕੋਈ ਵੀ ਸਬਜ਼ੀ, ਬੂਟਾ, ਫਲਾਂ ਵਾਲਾ ਦਰਖਤ ਕੁਝ ਵੀ ਲਗਾ ਸਕਦੇ ਹਾਂ ਜੀ। ਮੈਂ ਦੋਸਤੋ ਇਹ ਅਮਰੂਦ ਦੀ ਗੱਲ ਕਰਦੀ ਸੀ। ਆਹ ਦੇਖ ਸਕਦੇ ਹੋ, ਮੇਰੇ ਕੋਲ ਵੇਸਟ ਪਲਾਸਟਿਕ ਦਾ ਕੰਟੇਨਰ ਸੀ, ਉਹਨੂੰ ਕੱਟ ਕੇ ਅਮਰੂਦ ਲਗਾਇਆ। ਦੋ ਤਿੰਨ ਸਾਲ ਦਾ ਅਮਰੂਦ ਹੋ ਚੱਲਿਆ ਤੇ ਇਹਨੂੰ ਫਲ ਲੱਗਣਾ ਵੀ ਸ਼ੁਰੂ ਹੋ ਗਿਆ। ਇਸ ਤਰ੍ਹਾਂ ਇੱਧਰ ਗਰੋ ਬੈਗ ਆ ਜੀ, ਇਹਦੀ ਤੋਰੀਆਂ ਬਰਸਾਤਾਂ ਦੇ ਵਿੱਚ ਲਗਾਈਆਂ ਨੇ ਤੇ ਇਹ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਹੈਲਦੀ ਹੋ ਚੁੱਕੀਆਂ। ਦੇਖੋ ਇੱਥੇ ਤੱਕ ਇਹਦੀ ਗਰੋਥ ਹੋ ਚੁੱਕੀ ਆ ਤੇ ਫਲ ਆਣੇ ਵੀ ਇਹਦੇ ਨਾਲ ਦੀਆਂ ਬੇਲਾਂ ਨੂੰ ਸ਼ੁਰੂ ਹੋ ਚੁੱਕੇ ਨੇ। ਇਸ ਤਰ੍ਹਾਂ ਹੀ ਪਲਾਸਟਿਕ ਤੋਂ ਵੀ ਤੁਸੀਂ ਬਣਾ ਸਕਦੇ ਹੋ ਘਰ ਦੇ ਵਿੱਚ ਪੋਟ ਵਗੈਰਾ, ਗਮਲੇ। ਤੇ ਸਭ ਤੋਂ ਬੈਸਟ ਹੈ ਜੀ ਥੈਲਿਆਂ ਤੋਂ ਬਣਾਓ। ਥੈਲੇ ਇੰਨੀ ਜਲਦੀ ਖਰਾਬ ਨਹੀਂ ਹੁੰਦੇ, ਥੈਲਿਆਂ ਦਾ ਇੱਕ ਮਟੀਰੀਅਲ ਹੁੰਦਾ ਜੀ। ਤਾਂ ਜੇ ਥੈਲਾ ਖਰਾਬ ਵੀ ਹੋ ਗਿਆ, ਉਹਦਾ ਇੱਕ ਸੋਲੂਸ਼ਨ ਆ ਜੀ। ਆਪਾਂ ਸਾਲ ਦੇ ਵਿੱਚ ਇੱਕ ਵਾਰ ਨਾ ਮਿੱਟੀ ਨੂੰ ਬਦਲਣਾ ਹੁੰਦਾ। ਮਿੱਟੀ ਦੇ ਵਿੱਚ ਥੈਲੇ ਦੀ ਸਾਰੀ ਮਿੱਟੀ ਨੂੰ ਬਾਹਰ ਕੱਢ ਕੇ ਉਹਦੇ ਵਿੱਚ ਖਾਦ ਤਿਆਰ ਕਰਕੇ ਮਿੱਟੀ ਨੂੰ ਦੁਬਾਰਾ ਸਟੋਰ ਕਰਨਾ ਹੁੰਦਾ। ਤਾਂ ਇਸ ਕਰਕੇ ਜੀ ਦੇਖੋ ਸਾਲ ਬਾਅਦ ਤਾਂ ਆਪਣੇ ਮਿਹਨਤ ਕਰਨੀ ਓ ਆ, ਠੀਕ ਹੈ। ਤਾਂ ਉਸ ਟਾਈਮ ਨਾਲ ਤਾਂ ਮਿੱਟੀ ਦਾ ਆਪਾਂ ਨੂੰ ਪਤਾ ਲੱਗ ਜਾਂਦਾ। ਕਈ ਵਾਰ ਨਾ ਮਿੱਟੀ ਦੇ ਵਿੱਚ ਕੀੜੇ ਮਕੌੜੇ ਘਰ ਬਣਾ ਲੈਂਦੇ ਨੇ, ਇਸ ਕਰਕੇ ਮਿੱਟੀ ਨੂੰ ਸਾਰੀ ਨੂੰ ਬਾਹਰ ਕੱਢ ਕੇ ਉਹਦੇ ਵਿੱਚ ਖਾਦ ਮਿਕਸ ਕਰਕੇ ਉਹਨੂੰ ਧੁੱਪ ਲਗਾਉਣੀ ਜ਼ਰੂਰੀ ਹੋ ਜਾਂਦੀ ਹੈ ਜੀ। ਇਹਦੇ ਵਿੱਚ ਜਿਹੜੇ ਉਹਦੇ ਵਿੱਚ ਕੀੜੇ ਹੁੰਦੇ ਨੇ ਉਹ ਮਰ ਜਾਂਦੇ ਨੇ ਤੇ ਚਲੇ ਜਾਂਦੇ ਨੇ ਮਿੱਟੀ ਤੋਂ। ਇਹਦੇ ਨਾਲ ਜੀ ਆਪਾਂ ਦੁਬਾਰਾ ਕੋਈ ਵੀ ਬੂਟਾ, ਪਲਾਂਟ, ਸਬਜ਼ੀਆਂ ਲਗਾ ਸਕਦੇ ਹਾਂ। ਇਸ ਕਰਕੇ ਸਾਲ ਬਾਅਦ ਅਗਰ ਗਰੋ ਬੈਗ ਖਰਾਬ ਵੀ ਹੋ ਗਿਆ, ਤੁਸੀਂ ਇਹ ਦੇਖੋ ਦੋ ਸੀਜ਼ਨ ਜਾਂ ਤਿੰਨ ਸੀਜ਼ਨ ਦੇ ਆਪਾਂ ਨੂੰ ਸਬਜ਼ੀਆਂ ਮਿਲ ਜਾਣਗੀਆਂ। ਮੇਨ ਤਿੰਨ ਸੀਜ਼ਨ ਨਹੀਂ ਕਹੂੰਗੀ, ਦੋ ਸੀਜ਼ਨ ਬੈਸਟ ਨੇ ਜੀ, ਗਰਮੀਆਂ ਸਰਦੀਆਂ ਦੇ। ਬਰਸਾਤਾਂ ਦੀਆਂ ਸਬਜ਼ੀਆਂ ਦਾ, ਤੋਰੀਆਂ ਦਾ ਕੀ ਰਿਜ਼ਲਟ ਮਿਲੂਗਾ ਤੁਹਾਡੇ ਨਾਲ ਸ਼ੇਅਰ ਕਰੂੰਗੀ। ਘਰ ਦੇ ਵਿੱਚ ਵੇਸਟ ਮਟੀਰੀਅਲ ਦੇ ਤੌਰ ਤੇ ਆਪਣੇ ਕੋਲ ਪਲਾਸਟਿਕ ਦੇ ਡੱਬੇ ਵਗੈਰਾ ਵੀ ਹੁੰਦੇ ਨੇ ਜੀ, ਤੇ ਅਗਰ ਕੋਈ ਕਟਿੰਗ ਵਗੈਰਾ ਗਰੋ ਕਰਨੀ ਉਹਦੇ ਲਈ ਵੀ ਵੇਸਟ ਡੱਬੇ ਹੁੰਦੇ ਨੇ, ਤਾਂ ਤੁਸੀਂ ਇਹਨਾਂ ਦੀ ਵੀ ਵਰਤੋਂ ਕਰ ਸਕਦੇ ਆ। ਮੇਰੇ ਕੋਲ ਵੇਸਟ ਬਾਲਟੀ, ਵੇਸਟ ਡੱਬੇ, ਇਹਨਾਂ ਸਭ ਦੀ ਵਰਤੋਂ ਕੀਤੀ ਹੋਈ ਹੈ ਜੀ। ਇਸ ਤਰ੍ਹਾਂ ਤੁਸੀਂ ਜਿਹੜਾ ਵੀ ਤੁਹਾਡੇ ਘਰ ਵੇਸਟ ਮਟੀਰੀਅਲ ਆ, ਬਸ ਇਹ ਹੁੰਦਾ ਜੀ ਜਿਹੜਾ ਵੀ ਵੇਟ ਵੇਸਟ ਮਟੀਰੀਅਲ ਤੁਸੀਂ ਨੇ ਵਰਤਣਾ ਉਹਦੇ ਵਿੱਚ ਡਰੇਨ ਹੋਲ ਕੱਢਿਓ ਨਿਚਲੀ ਸਾਈਡ, ਤੇ ਉਹਨੂੰ ਤੁਸੀਂ ਘਰ ਦੇ ਵਿੱਚ ਗਮਲੇ ਦਾ ਕੰਮ ਲੈ ਸਕਦੇ ਹੋ। ਤੇ ਅਗਰ ਤੁਹਾਨੂੰ ਮੇਰੀ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ ਔਰ ਸ਼ੇਅਰ ਕਰ ਦਿਓ ਜੀ ਵੀਡੀਓ ਨੂੰ। ਬੈਲ ਬਟਨ ਨੂੰ ਔਨ ਕਰ ਲਿਓ ਕਿ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਤੇ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ 'ਚ ਜੀ। ਇਹ ਹੈਗਾ ਜੀ ਆਪਣਾ ਛੋਟਾ ਜਿਹਾ ਬਗੀਚਾ। ਇਸ ਸਾਈਡ ਇਹ ਪਲਾਂਟ ਰੱਖੇ ਹੋਏ ਨੇ ਤੇ ਇੱਥੋਂ ਲੈ ਕੇ ਇਧਰੋਂ ਸਾਹਮਣੇ ਤੱਕ ਪਲਾਂਟ ਹੀ ਪਲਾਂਟ ਨੇ ਜੀ। ਇੰਡੋਰ ਪਲਾਂਟ ਵੀ ਰੱਖੇ ਹੋਏ ਨੇ ਫਰੈਂਡਸ, ਉਹਦੀ ਵੀਡੀਓ ਵੀ ਸ਼ੇਅਰ ਕੀਤੀ ਹੋਈ ਆ, ਤੇ ਤੁਸੀਂ ਆਪ ਕਾਊਂਟਿੰਗ ਕਰਕੇ ਦੇਖ ਲਿਓ ਕਿ ਪਲਾਂਟ ਕਿੰਨੇ ਕੁ ਹੋਣਗੇ। ਆ ਦੇਖ ਸਕਦੇ ਹੋ ਜੀ, ਤੇ ਇਸ ਸਾਈਡ ਵੀ ਹੈਗੇ ਨੇ। ਤੇ ਇਹ ਹੈਗਾ ਜੀ ਛੋਟਾ ਜਿਹਾ garden, ਸਿਹਤ ਦਾ ਛੋਟਾ ਜਿਹਾ ਰਾਜ। ਠੀਕ ਹੈ, ਇੱਕ ਸਵਾਲ ਦਾ ਹੋਰ ਜਵਾਬ ਦੇਣਾ ਚਾਹੂੰਗੀ। ਆਪਾਂ ਸੋਚਦੇ ਹਾਂ ਕਿ ਇੰਨੀ ਮਿਹਨਤ ਕਰੇ ਤੇ ਥੋੜਾ ਜਿਹਾ ਰਿਜ਼ਲਟ ਨਿਕਲਦਾ, ਠੀਕ ਹੈ। ਕਈ ਫਰੈਂਡਸ ਪੁੱਛਦੇ ਨੇ ਕਿ ਤੁਹਾਡਾ ਤਾਂ ਆਰਗੈਨਿਕ ਚੈਨਲ ਆ, ਫਿਰ ਵੀ ਬਿਮਾਰ ਰਹਿੰਦੇ ਹੋ। ਦੇਖੋ ਫਰੈਂਡਸ, ਆਪਾਂ ਹਰ ਚੀਜ਼ ਤੋਂ ਨਹੀਂ ਬਚ ਸਕਦੇ, ਬਿਮਾਰੀਆਂ ਠਮਾਰੀਆਂ ਤੋਂ ਨਹੀਂ ਬਚ ਸਕਦੇ ਹਨਾ, ਪਰ ਇਨਸਾਨ ਕੋਸ਼ਿਸ਼ ਤਾਂ ਕਰ ਸਕਦਾ, ਠੀਕ ਹੈ। ਹਰ ਚੀਜ਼ ਇਨਸਾਨ ਦੇ ਹੱਥ ਨਹੀਂ ਹੁੰਦੀ, ਹਰ ਚੀਜ਼ ਪੋਸੀਬਲ ਵੀ ਨਹੀਂ ਹੁੰਦੀ, ਪਰ ਜਿਹੜੀ ਕੋਸ਼ਿਸ਼ ਹੈ ਨਾ ਉਹ ਇਨਸਾਨ ਨੂੰ ਸਫਲਤਾ ਦੇ ਰਸਤੇ ਲੈ ਕੇ ਜਾਂਦੀ ਆ। ਇਸ ਕਰਕੇ ਮੈਂ ਆਪਣੀ ਕੋਸ਼ਿਸ਼ ਕਦੇ ਨਹੀਂ ਛੱਡਦੀ, ਚਾਹੇ ਮੇਰੀ ਸਿਹਤ ਠੀਕ ਆ ਚਾਹੇ ਨਹੀਂ ਠੀਕ, ਮੈਂ ਆਪਣੀ ਕੋਸ਼ਿਸ਼ ਕਰਦੀ ਰਹਿੰਦੀ ਆ। ਹਮੇਸ਼ਾ ਕਹਿੰਦੇ ਹੁੰਦੇ ਨੇ ਮਿਹਨਤ ਦਾ ਫਲ ਆਪਾਂ ਨੂੰ ਮਿਲਦਾ, ਠੀਕ ਹੈ ਜੀ। ਜਿਹੜੀਆਂ ਘਰ ਦੇ ਵਿੱਚ ਦੋ ਚਾਰ ਸਬਜ਼ੀਆਂ, ਅੱਠ ਦਸ ਸਬਜ਼ੀਆਂ ਵੀ ਮੈਂ ਘਰ ਦੇ ਵਿੱਚ ਲਗਾਉਂਦੀ ਆ, ਤਾਂ ਇਹਨਾਂ ਦਾ ਫਲ ਮੈਨੂੰ ਮਿਲਦਾ ਜੀ। ਜਿੰਨਾ ਕੁ ਮੈਂ ਇਹਨਾਂ ਦੀ ਦੇਖਭਾਲ ਕਰਨੀ ਉਹ ਤੋਂ ਜ਼ਿਆਦਾ ਹੀ ਮੈਨੂੰ ਫਰੂਟਿੰਗ ਇਹਨਾਂ ਤੋਂ ਮਿਲ ਜਾਂਦੀ ਸਬਜ਼ੀਆਂ ਤੋਂ। ਤਾਂ ਇਸ ਕਰਕੇ ਕਦੇ ਇਹ ਨਾ ਸੋਚੋ ਕਿ ਹਾਂਜੀ ਅਸੀਂ ਇੰਨੀ ਮਿਹਨਤ ਕਰਦੇ ਆ ਉਹਦਾ ਫਾਇਦਾ ਕੀ, ਥੋੜ੍ਹੀ ਬਹੁਤੀ ਦਸ ਰੁਪਏ ਕਿਲੋ ਵਾਲੀ ਸਬਜ਼ੀ ਪਿੱਛੇ ਅਸੀਂ ਇੰਨੀ ਮਿਹਨਤ ਕਰਦੇ ਹਾਂ। ਇਸ ਤਰ੍ਹਾਂ ਦੀ ਕਦੇ ਵੀ ਨੈਗੇਟਿਵ ਸੋਚ ਨਾ ਸੋਚੋ। ਜਦੋਂ ਆਪਾਂ ਪੋਜ਼ੀਟਿਵ ਸੋਚਣ ਲੱਗ ਗਏ ਨਾ, ਤਾਂ ਉਸ ਟਾਈਮ ਆਪਾਂ ਨੂੰ ਸਫਲਤਾ ਵੀ ਮਿਲ ਜੂਗੀ ਔਰ ਆਪਣੀ ਮੰਜ਼ਿਲ ਵੀ ਮਿਲ ਜੂਗੀ। ਇਸ ਕਰਕੇ ਜੀ ਤੁਸੀਂ ਇਸ ਤਰ੍ਹਾਂ ਛੋਟੀਆਂ-ਛੋਟੀਆਂ ਕੋਸ਼ਿਸ਼ਾਂ ਰਾਹੀਂ ਆਪਣੇ ਜਿਹੜਾ ਛੱਤ ਤੇ ਬਗੀਚਾ ਬਣਾਉਣ ਦਾ ਸੁਪਨਾ ਪੂਰਾ ਕਰ ਸਕਦੇ ਹੋ ਜੀ, ਕਿਉਂਕਿ ਸਾਡੇ ਘਰ ਦੇ ਵਿੱਚ ਕੱਚਾ ਵਿਹੜਾ ਨਹੀਂ ਹੈਗਾ ਜੀ। ਆਪਣਾ ਸ਼ੌਂਕ ਪੂਰਾ ਕਰਨ ਦਾ ਬੈਸਟ ਆਈਡੀਆ ਲੱਗਿਆ ਮੈਨੂੰ ਛੱਤ ਤੇ। ਤੇ ਬਾਕੀ ਅਗਲੀ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਾਂਗੇ ਜੀ। ਕੋਈ ਗੱਲ ਰਹਿ ਗਈ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। Thank you for watching ਜੀ।